ਸਾਨੂੰ ਸ਼ੱਕ ਹੋਇਆ ਵੀ ਇਹ ਲੇਡੀਆਂ ਕਿਉਂ ਖੜੀਆਂ ਨੇ ਨਟਕ।
ਕੱਪੜੇ ਖਰੀਦ ਰਹੇ ਸੀ, ਇਹਨਾਂ ਨੇ ਸਾਈਡ ਤੋਂ ਜਿੱਪ ਕੱਢ ਕੇ ਪੈਸੇ ਕੱਢ ਕੇ ਫਰਾਰ ਹੋ ਗਈਆਂ ਜੀ।
ਇੱਥੇ ਖੜ ਕੇ ਇਹਨਾਂ ਦੀ ਜ਼ਿੱਪ ਖੋਲ੍ਹਿਆ, ਪੈਸੇ ਚਾਲੀ ਪੰਤਾਲੀ ਹਜ਼ਾਰ ਰੁਪਈਆ ਸੀਗਾ ਇਹਨਾਂ ਦੇ ਪਰਸ 'ਚ, ਕਾਪੀ ਸੀਗੀ, ਉਹ ਕੱਢ ਕੇ ਜਦੇ ਭੱਜੀਆਂ ਗਈਆਂ ਇੱਥੋਂ। ਜੋ ਅਸੀਂ ਇਹਨੂੰ ਫੜ ਕੇ ਲੈ ਕੇ ਆਂਦਾ, ਪੈਸੇ ਮੈਨੂੰ ਇਹਨੇ ਫੜਾਏ, ਆਹ ਲੇਡੀ ਨੇ ਜਿਹੜੀ ਫੜੀ ਆ ਅਸੀਂ।
ਹਾਂਜੀ, ਕੱਪੜੇ ਖਰੀਦ ਰਹੇ ਸੀ, ਇਹਨਾਂ ਨੇ ਸਾਈਡ ਤੋਂ ਜਿੱਪ ਕੱਢ ਕੇ ਪੈਸੇ ਕੱਢ ਕੇ ਫਰਾਰ ਹੋ ਗਈਆਂ ਜੀ। ਚਾਲੀ ਕੁ ਹਜ਼ਾਰ ਸੀਗਾ ਜੀ। ਤਿੰਨ ਸੀਗੀਆਂ ਜੀ, ਇੱਕੋ ਮਿਲੀ ਆ। ਉਹ ਦੂਜੀਆਂ ਕੱਢੇ ਤਾਂ ਦੂਜੀਆਂ ਨੇ ਨੇ ਇਹਨੂੰ ਫੜਾ ਤੇ ਜੀ। ਹਾਂਜੀ, ਉਹਨਾਂ ਨੇ ਇਹਨੂੰ ਫੜਾ ਤੇ।
ਪੈਸੇ ਤਾਂ ਮਿਲੇ?
ਹਾਂਜੀ, ਪੈਸੇ।
ਹਾਂਜੀ, ਪੈਸੇ ਇਹ ਤੋਂ ਮਿਲੇ ਆ ਜੀ। ਵੀ ਉਹ ਹੁਣ ਇਹ ਅੰਕਲ ਸ਼ਾਪ ਵਾਲਿਆਂ ਨੂੰ ਜੋ ਵੀ ਕਰਨਾ, ਮੈਂ ਇਸ ਮਾਮਲੇ 'ਚ ਨਹੀਂ ਪੈਣਾ ਚਾਹੁੰਦੀ। ਧੰਨਵਾਦ ਹੈ ਜੀ ਇਹਨਾਂ ਦਾ ਜਿਨ੍ਹਾਂ ਨੇ ਦੇ ਦਿੱਤੇ। ਚਲੋ ਹਾਂਜੀ।
ਅਸੀਂ ਸ਼ੋਪ ਤੇ ਆ ਜੀ, ਆਪਣੀ ਸ਼ੋਪ, ਆਪਣੀ ਲੱਕੀ ਗਾਰਮੈਂਟ ਦੀ ਸ਼ੋਪ ਹੈ ਜੀ ਨਾਮ।
ਅੱਛਾ ਜੀ, ਕਿਵੇਂ ਹੋਇਆ ਜੀ? ਕਿਵੇਂ
ਇਹ ਸਾਡੇ ਕੋਲ ਆਏ ਕਸਟਮਰ, ਕੱਪੜੇ ਖਰੀਦ ਰਹੇ ਸੀਗੇ, ਦੋ ਤਿੰਨ ਲੇਡੀਆਂ ਆਈਆਂ, ਇਹਨਾਂ ਦੇ ਅੱਗੋਂ ਜਿੱਪ ਖੋਲ ਕੇ ਨਾ ਪੈਸੇ ਕੱਢ ਕੇ ਲੈ ਗਏ। ਸਾਨੂੰ ਸ਼ੱਕ ਹੋਇਆ ਵੀ ਇਹ ਲੇਡੀਆਂ ਕਿਉਂ ਖੜੀਆਂ ਨੇ ਨਟਕ। ਇੱਥੇ ਖੜ ਕੇ ਇਹਨਾਂ ਦੀ ਜ਼ਿੱਪ ਖੋਲ੍ਹਿਆ, ਪੈਸੇ ਚਾਲੀ ਪੰਤਾਲੀ ਹਜ਼ਾਰ ਰੁਪਈਆ ਸੀਗਾ ਇਹਨਾਂ ਦੇ ਪਰਸ 'ਚ, ਕਾਪੀ ਸੀਗੀ, ਉਹ ਕੱਢ ਕੇ ਜਦੇ ਭੱਜੀਆਂ ਗਈਆਂ ਇੱਥੋਂ। ਸਾਨੂੰ ਸ਼ੱਕ ਹੋ ਗਿਆ ਵੀ ਭੱਜੀਆਂ ਭੱਜੀਆਂ ਗਈਆਂ। ਸਾਰੀ ਮਾਰਕੀਟ ਗਏ, ਲੇਡੀਜ਼ ਤਿੰਨ ਜਨਾਨੀਆਂ ਸੀਗੀਆਂ, ਵੀ ਭੱਜੀਆਂ ਭੱਜੀਆਂ ਗਈਆਂ ਨੇ ਉੱਥੋਂ। ਅਸੀਂ ਫਟਾਫਟ ਭੱਜੇ ਗਏ, ਸੜਕ ਪਾਰ ਕਰਨ ਲੱਗੇ, ਅਸੀਂ ਉੱਥੋਂ ਫੜ ਲਈਆਂ ਦੋਨ ਤਿੰਨ ਦੋਨਾਂ ਨੂੰ ਫੜਿਆ, ਇੱਕ ਤਾਂ ਭੱਜ ਗਈ ਫਟਾਫਟ ਜਿਹਦੇ ਕੋਲ ਪੈਸੇ ਇਹਦੇ ਕੋਲ। ਅਸੀਂ ਕਿਹਾ ਕੱਢ ਪੈਸੇ ਸਾਡੇ ਕਿੱਥੇ ਨੇ? ਇਹਨੇ ਆਪਣੇ ਇੱਥੋਂ ਕੱਢੇ ਆ, ਇੱਥੋਂ ਕੱਢ ਕੇ ਮੈਨੂੰ ਕਾਪੀ ਚਾਲੀ ਪੰਤਾਲੀ ਹਜ਼ਾਰ ਦੀ ਕਾਪੀ ਫੜਾਤੀ। ਜੋ ਅਸੀਂ ਇਹਨੂੰ ਫੜ ਕੇ ਲੈ ਕੇ ਆਂਦਾ, ਪੈਸੇ ਮੈਨੂੰ ਇਹਨੇ ਫੜਾਏ, ਆਹ ਲੇਡੀ ਨੇ ਜਿਹੜੀ ਫੜੀ ਆ ਅਸੀਂ। ਫਿਰ ਅਸੀਂ ਇਹਨੂੰ ਫੜ ਕੇ ਮੈਂ ਇੱਥੇ ਦੁਕਾਨ ਤੇ ਲੈ ਕੇ ਆਇਆ ਤੇ ਇਹਨਾਂ ਦੇ ਕੋਲ ਨਾਲੇ ਇਹਨਾਂ ਨੂੰ ਪੈਸੇ ਵਾਪਸ ਕਰ ਕੀਤੇ, ਚਾਲੀ ਪੰਜਾਹ ਹਜ਼ਾਰ ਰੁਪਈਆ। ਹਾਂ, ਇਹਨਾਂ ਨੂੰ ਪੈਸੇ ਮਿਲ ਗਏ।
ਕਿੱਥੋਂ ਕਿੱਥੋਂ ਫੜੀਆਂ ਜਾ ਜੀ?
ਇਹ ਆਪਣੇ ਪਾਰਕਿੰਗ ਦੇ ਬਾਹਰ ਹੀ ਜੀ, ਬਾਕੀ ਨਾਲ ਵਾਲੇ ਦੋ ਲੇਡੀਆਂ ਭੱਜ ਗਈਆਂ ਜੀ।
ਜਿਹੜੀਆਂ ਅੰਦਰੋਂ ਆਈਆਂ ਨੇ, ਅੰਦਰ ਆ ਕੇ ਜਿਹੜੀਆਂ ਅੰਦਰ ਆਈਆਂ ਉਹ ਕੱਢ ਕੇ ਲੈ ਗਈਆਂ, ਗਾਹਾਂ ਇਹਨੂੰ ਜਾ ਕੇ ਫੜਾ ਦੇ। ਜਦ ਉਹ ਫੜੀਆਂ ਤੇ ਉਹਨੇ ਫਟਾਫਟ ਪੈਸੇ ਇਹਨੂੰ ਫੜਾ ਤੇ, ਇਹਨੇ ਲੁਕੋ ਲਏ। ਇਹ ਇਹਨਾਂ ਨੇ ਆ ਭੈਣ ਜੀ ਨਾਲ ਗਏ ਜਿਨ੍ਹਾਂ ਦੇ ਪੈਸੇ ਕੱਢੇ। ਅਸੀਂ ਮੁੰਡੇ ਭਜਾਏ ਤਿੰਨ ਚਾਰ, ਜਾਂ ਫੜ ਲਈਆਂ ਜਾ ਕੇ ਜੀਟੀ ਰੋਡ, ਜੀਟੀ ਰੋਡ ਪਾਰ ਕਰ ਗਈਆਂ ਜੀ ਦੋ ਜਣੀਆਂ।
ਲੱਗੇ ਜੀ?
ਹਾਂਜੀ, ਲੱਗਿਆ ਹੋਇਆ ਜੀ ਕੈਮਰਾ।
ਤੇ ਆਈ ਹੈ ਰਿਕਾਰਡਿੰਗ ਵਿੱਚ?
ਦੇਖੋ, ਚੈੱਕ ਕਰ ਰਹੇ ਜੀ, ਉਹ ਦੇਖੋ ਹੋ ਰਿਹਾ ਚੈੱਕ। ਉਹਦਾ ਭੈਣ ਜੀ ਨੂੰ ਸ਼ੱਕ ਪਿਆ, ਮੈਂ ਕਿਹਾ ਭੈਣ ਜੀ ਇਹ ਜਨਾਨੀਆਂ ਭੱਜੀਆਂ ਨੇ, ਉਹ ਦੱਸ ਦਿਓ।
ਇਹ ਚੋਰ ਨਹੀਂ ਫੜੀ ਸੀ, ਇਹਨਾਂ ਦੇ ਪੈਸੇ ਮਿਲ ਗਏ। ਕਹਿੰਦੇ ਸਾਡੇ ਕੋਲ ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ। ਦੋ ਸੀ ਨਾ, ਇੱਕ ਸੀ ਫੜੀ ਹੋਈ ਤੇ ਬਾਕੀ ਦੋ ਭੱਜ ਗਈਆਂ। ਜਿਹੜੇ ਜਿਨ੍ਹਾਂ ਨੇ ਚੋਰੀ ਕੀਤੀ ਸੀ ਉਹ ਭੱਜ ਗਈਆਂ। ਇਹ ਦੁ- ਦੁਕਾਨ ਆ, ਇਹ ਦੁਕਾਨ।
ਹਾਂਜੀ, ਕੀ?
ਕਿਹੜੀ ਅਹ ਕਿਹੜੀ ਗਵਰਨਮੈਂਟ ਸਾ? ਲੱਕੀ ਗਾਰਮੈਂਟ, ਲੱਕੀ ਗਾਰਮੈਂਟਸ ਆ, ਉਹਦੇ ਉਹਦੇ ਕੋਲ ਇੱਥੇ ਹੋਈ। ਕਹਿੰਦੇ ਵੀ ਸਾਡੇ ਵੀਰੇ ਪੈਸੇ ਮਿਲ ਗਏ, ਮੈਂ ਕੋਈ ਕਾਰਵਾਈ ਨਹੀਂ ਕਰਾਉਣੀ ਹੈਗੀ ਤੇ ਜੇ ਉਹ ਦੇਖਦੇ ਆ, ਕੋਈ ਵੈਰੀਫਾਈ ਕਰਦੇ ਆ ਆਪਾਂ, ਜੇ ਉਹਨਾਂ ਕੋਲ ਕੁੜੀਆਂ ਮਿਲ ਗਈਆਂ ਉਹਨਾਂ ਦੇ ਖਿਲਾਫ ਐਕਸ਼ਨ ਲਵਾਂਗੇ। ਨਹੀਂ ਹਾਲੇ ਫੜਾਈਆਂ ਨਹੀਂ ਫੜਦੀਆਂ ਫੜਦੀਆਂ ਹਾਲੇ ਤਾਂ।
ਹਾਂਜੀ। ਅੱਛਾ ਜੀ।
ਸਾਨੂੰ ਸ਼ੱਕ ਹੋਇਆ ਵੀ ਇਹ ਲੇਡੀਆਂ ਕਿਉਂ ਖੜੀਆਂ ਨੇ ਨਟਕ।
ਕੱਪੜੇ ਖਰੀਦ ਰਹੇ ਸੀ, ਇਹਨਾਂ ਨੇ ਸਾਈਡ ਤੋਂ ਜਿੱਪ ਕੱਢ ਕੇ ਪੈਸੇ ਕੱਢ ਕੇ ਫਰਾਰ ਹੋ ਗਈਆਂ ਜੀ।
ਇੱਥੇ ਖੜ ਕੇ ਇਹਨਾਂ ਦੀ ਜ਼ਿੱਪ ਖੋਲ੍ਹਿਆ, ਪੈਸੇ ਚਾਲੀ ਪੰਤਾਲੀ ਹਜ਼ਾਰ ਰੁਪਈਆ ਸੀਗਾ ਇਹਨਾਂ ਦੇ ਪਰਸ 'ਚ, ਕਾਪੀ ਸੀਗੀ, ਉਹ ਕੱਢ ਕੇ ਜਦੇ ਭੱਜੀਆਂ ਗਈਆਂ ਇੱਥੋਂ। ਜੋ ਅਸੀਂ ਇਹਨੂੰ ਫੜ ਕੇ ਲੈ ਕੇ ਆਂਦਾ, ਪੈਸੇ ਮੈਨੂੰ ਇਹਨੇ ਫੜਾਏ, ਆਹ ਲੇਡੀ ਨੇ ਜਿਹੜੀ ਫੜੀ ਆ ਅਸੀਂ।
ਠੀਕ ਹੈ ਜੀ।
ਹਾਂਜੀ, ਕੱਪੜੇ ਖਰੀਦ ਰਹੇ ਸੀ, ਇਹਨਾਂ ਨੇ ਸਾਈਡ ਤੋਂ ਜਿੱਪ ਕੱਢ ਕੇ ਪੈਸੇ ਕੱਢ ਕੇ ਫਰਾਰ ਹੋ ਗਈਆਂ ਜੀ। ਚਾਲੀ ਕੁ ਹਜ਼ਾਰ ਸੀਗਾ ਜੀ। ਤਿੰਨ ਸੀਗੀਆਂ ਜੀ, ਇੱਕੋ ਮਿਲ ਗਿਆ। ਉਹ ਦੂਜੀਆਂ ਕੱਢੇ ਤਾਂ ਦੂਜੀਆਂ ਨੇ ਨੇ ਇਹਨੂੰ ਫੜਾ ਤੇ ਹੀ। ਹਾਂਜੀ, ਉਹਨਾਂ ਨੇ ਇਹਨੂੰ ਫੜਾ ਤੇ।
ਪੈਸੇ ਤਾਂ ਮਿਲੇ ਜੀ?
ਹਾਂਜੀ।
ਹਾਂਜੀ, ਪੈਸੇ ਇਹ ਤੋਂ ਮਿਲੇ ਆ ਜੀ। ਨਹੀਂ, ਉਹ ਹੁਣ ਇਹ ਅੰਕਲ ਸ਼ਾਪ ਵਾਲਿਆਂ ਨੂੰ ਜੋ ਵੀ ਕਰਨਾ, ਮੈਂ ਇਸ ਮਾਮਲੇ 'ਚ ਨਹੀਂ ਪੈਣਾ ਚਾਹੁੰਦੀ। ਧੰਨਵਾਦ ਹੈ ਜੀ ਇਹਨਾਂ ਦਾ ਜਿਨ੍ਹਾਂ ਨੇ ਦੇ ਦਿੱਤੇ। ਚਲੋ ਹਾਂਜੀ।
ਅਸੀਂ ਸ਼ੋਪ ਤੇ ਆ ਜੀ, ਆਪਣੀ ਸ਼ੋਪ।
ਕੀ ਨਾਂ ਜੀ?
ਆਪਣੀ ਲੱਕੀ ਗਾਰਮੈਂਟ ਦੀ ਸ਼ੋਪ ਹੈ ਜੀ ਨਾਮ।
ਅੱਛਾ ਜੀ, ਕਿਵੇਂ ਹੋਇਆ ਜੀ, ਕਿਵੇਂ ਕਿੱਥੇ?
ਇਹ ਸਾਡੇ ਕੋਲ ਆਏ ਕਸਟਮਰ, ਕੱਪੜੇ ਖਰੀਦ ਰਹੇ ਸੀਗੇ, ਦੋ ਤਿੰਨ ਲੇਡੀਆਂ ਆਈਆਂ, ਇਹਨਾਂ ਦੇ ਅੱਗੋਂ ਜਿੱਪ ਖੋਲ ਕੇ ਨਾ ਪੈਸੇ ਕੱਢ ਕੇ ਲੈ ਗਏ। ਸਾਨੂੰ ਸ਼ੱਕ ਹੋਇਆ ਵੀ ਇਹ ਲੇਡੀਆਂ ਕਿਉਂ ਖੜੀਆਂ ਨੇ ਨਟਕ ਇੱਥੇ ਖੜ ਕੇ। ਇਹਨਾਂ ਦੀ ਜਿੱਪ ਖੋਲ੍ਹਿਆ, ਪੈਸੇ ਚਾਲੀ ਪੰਤਾਲੀ ਹਜ਼ਾਰ ਰੁਪਈਆ ਸੀਗਾ ਇਹਨਾਂ ਦੇ ਪਰਸ 'ਚ, ਕਾਪੀ ਸੀਗੀ, ਉਹ ਕੱਢ ਕੇ ਜਦੇ ਭੱਜੀਆਂ ਗਈਆਂ ਇੱਥੋਂ। ਸਾਨੂੰ ਸ਼ੱਕ ਹੋ ਗਿਆ ਵੀ ਭੱਜੀਆਂ ਭੱਜੀਆਂ ਗਈਆਂ। ਸਾਰੀ ਮਾਰਕੀਟ ਗਏ, ਲੇਡੀਜ਼ ਤਿੰਨ ਜਨਾਨੀਆਂ ਸੀਗੀਆਂ ਵੀ ਭੱਜੀਆਂ ਭੱਜੀਆਂ ਗਈਆਂ ਨੇ ਉੱਥੋਂ। ਅਸੀਂ ਫਟਾਫਟ ਭੱਜੇ ਗਏ, ਸੜਕ ਪਾਰ ਕਰਨ ਲੱਗੇ, ਅਸੀਂ ਉੱਥੋਂ ਫੜ ਲਈਆਂ ਦੋਨ ਤਿੰਨ ਦੋਨਾਂ ਨੂੰ ਫੜਿਆ, ਇੱਕ ਤਾਂ ਭੱਜ ਗਈ ਫਟਾਫਟ ਜਿਹਦੇ ਕੋਲ ਪੈਸੇ ਇਹਦੇ ਕੋਲ। ਅਸੀਂ ਕਿਹਾ ਕੱਢ ਪੈਸੇ, ਸਾਡੇ ਕਿੱਥੇ ਨੇ? ਇਹਨੇ ਆਪਣੇ ਇੱਥੋਂ ਕੱਢਿਆ, ਇੱਥੋਂ ਕੱਢ ਕੇ ਮੈਨੂੰ ਕਾਪੀ ਚਾਲੀ ਪੰਤਾਲੀ ਹਜ਼ਾਰ ਦੀ ਕਾਪੀ ਫੜਾਤੀ। ਜੋ ਅਸੀਂ ਇਹਨੂੰ ਫੜ ਕੇ ਲੈ ਕੇ ਆਂਦਾ, ਪੈਸੇ ਮੈਨੂੰ ਇਹਨੇ ਫੜਾਏ, ਆਹ ਲੇਡੀ ਨੇ ਜਿਹੜੀ ਫੜੀ ਆ। ਅਸੀਂ ਫਿਰ ਅਸੀਂ ਇਹਨੂੰ ਫੜ ਕੇ ਮੈਂ ਇੱਥੇ ਦੁਕਾਨ ਤੇ ਲੈ ਕੇ ਆਇਆ ਤੇ ਇਹਨਾਂ ਦੇ ਕੋਲ ਨਾਲੇ ਇਹਨਾਂ ਨੂੰ ਪੈਸੇ ਵਾਪਸ ਕਰ ਕੀਤੇ, ਚਾਲੀ ਪੰਜਾਹ ਹਜ਼ਾਰ ਰੁਪਈਆ। ਹਾਂ, ਇਹਨਾਂ ਨੂੰ ਪੈਸੇ ਮਿਲ ਗਏ।
ਕਿੱਥੋਂ ਕਿੱਥੋਂ ਫੜੀਆਂ ਜਾ ਕੇ ਜੀ?
ਇਹ ਆਪਣੇ ਪਾਰਕਿੰਗ ਦੇ ਬਾਹਰ ਹੀ ਜੀ, ਬਾਕੀ ਨਾਲ ਵਾਲੇ ਦੋ ਲੇਡੀਆਂ ਭੱਜ ਗਈਆਂ ਜੀ।
ਜਿਹੜੀਆਂ ਅੰਦਰੋਂ ਆਈਆਂ ਨੇ, ਅੰਦਰ ਆ ਕੇ ਜਿਹੜੀਆਂ ਅੰਦਰ ਆਈਆਂ ਉਹ ਕੱਢ ਕੇ ਲੈ ਗਈਆਂ, ਗਾਹਾਂ ਇਹਨੂੰ ਜਾ ਕੇ ਫੜਾ ਦੇ। ਜਦ ਉਹ ਫੜੀਆਂ ਤੇ ਉਹਨੇ ਫਟਾਫਟ ਪੈਸੇ ਇਹਨੂੰ ਫੜਾ ਤੇ, ਇਹਨੇ ਲੁਕੋ ਲਏ। ਇਹ ਇਹਨਾਂ ਨੇ ਆ ਭੈਣ ਜੀ ਨਾਲ ਗਏ ਜਿਨ੍ਹਾਂ ਦੇ ਪੈਸੇ ਕੱਢੇ। ਅਸੀਂ ਮੁੰਡੇ ਭਜਾਏ ਤਿੰਨ ਚਾਰ, ਜਾਂ ਫੜ ਲਈਆਂ ਜਾ ਕੇ ਜੀਟੀ ਰੋਡ, ਜੀਟੀ ਰੋਡ ਪਾਰ ਕਰ ਗਈਆਂ ਜੀ ਦੋ ਜਣੀਆਂ।
ਲੱਗੇ ਜੀ?
ਹਾਂਜੀ, ਲੱਗਿਆ ਹੋਇਆ ਜੀ ਕੈਮਰਾ।
ਤੇ ਆਈ ਹੈ ਰਿਕਾਰਡਿੰਗ ਵਿੱਚ?
ਦੇਖੋ, ਚੈੱਕ ਕਰ ਰਹੇ ਜੀ, ਉਹ ਦੇਖੋ ਹੋ ਰਿਹਾ ਚੈੱਕ। ਉਹਦਾ ਭੈਣ ਜੀ ਨੂੰ ਸ਼ੱਕ ਪਿਆ, ਮੈਂ ਕਿਹਾ ਭੈਣ ਜੀ ਇਹ ਜਨਾਨੀਆਂ ਭੱਜੀਆਂ ਨੇ, ਉਹ ਦੱਸ ਦਿਓ।
ਇਹ ਚੋਰ ਵੀ ਬੜੀ ਸੀ, ਇਹਨਾਂ ਦੇ ਪੈਸੇ ਮਿਲ ਗਏ, ਕਹਿੰਦੇ ਸਾਡੇ ਕੋਲ ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ। ਦੋ ਸੀ ਨਾ, ਅ, ਇੱਕ ਸੀ ਫੜੀ ਹੋਈ ਤੇ ਬਾਕੀ ਦੋ ਭੱਜ ਗਈਆਂ। ਜਿਹੜੇ ਜਿਨ੍ਹਾਂ ਨੇ ਚੋਰੀ ਕੀਤੀ ਸੀ ਉਹ ਭੱਜ ਗਈਆਂ। ਇਹ ਦੁ- ਦੁਕਾਨ ਆ, ਇਹ ਦੁਕਾਨ।
ਹਾਂਜੀ, ਕੀ?
ਕਿਹੜੀ ਅ, ਕਿਹੜੀ ਗਵਰਨਮੈਂਟ ਲੱਕੀ ਗਾਰਮੈਂਟ, ਲੱਕੀ ਗਾਰਮੈਂਟਸ ਆ, ਉਹਦੇ ਉਹਦੇ ਕੋਲ ਇੱਥੇ ਹੋਈ। ਕਹਿੰਦੇ ਵੀ ਸਾਡੇ ਵੀਰੇ ਪੈਸੇ ਮਿਲ ਗਏ, ਮੈਂ ਕੋਈ ਕਾਰਵਾਈ ਨਹੀਂ ਕਰਾਉਣੀ ਹੈਗੀ ਤੇ ਜੇ ਉਹ ਦੇਖਦੇ ਆ ਕੋਈ ਵੈਰੀਫਾਈ ਕਰਦੇ ਆ ਆਪਾਂ, ਜੇ ਉਹਨਾਂ ਕੋਲ ਕੁੜੀਆਂ ਮਿਲ ਗਈਆਂ ਉਹਨਾਂ ਦੇ ਖਿਲਾਫ ਐਕਸ਼ਨ ਲਵਾਂਗੇ। ਨਹੀਂ ਹਾਲੇ ਫੜਾਈਆਂ ਫੜਦੀਆਂ ਫੜਦੀਆਂ ਹਾਲੇ ਤਾਂ।
ਹਾਂਜੀ। ਅੱਛਾ ਜੀ।